Jadi Buti Rasayan Singh ਵਿੱਚ ਸਾਰੇ ਦੋਸਤ ਮਿੱਤਰਾਂ ਦਾ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ, ਉਹ ਮਲੱਠੀ ਦਾ ਅਰਕ, ਉਹਦੇ ਸੰਬੰਧ ਵਿੱਚ ਜਾਣਕਾਰੀ ਹੈ ਜੀ। ਜਿਹੜਾ ਮਲੱਠੀ ਦਾ ਅਰਕ ਹੁੰਦਾ ਜੀ, ਤੇ ਮਲੱਠੀ ਬਹੁਤ ਸਾਰੇ ਕੰਮ ਕਰਦੀ ਹੈ ਜੀ। ਤਕਰੀਬਨ ਤਕਰੀਬਨ ਸਾਰੇ ਬੰਦੇ ਜਾਣਦੇ ਨੇ ਕਿ ਮਲੱਠੀ ਦਾ ਕੀ ਕੀ ਰੋਲ ਹੈ ਤੇ ਕੀ ਕੰਮ ਕਰਦੀ ਹੈ ਮਲੱਠੀ। ਇਹ ਗਲੇ ਤੇ ਬਹੁਤ ਕੰਮ ਕਰਦੀ ਹੈ ਜੀ। ਆਵਾਜ਼ ਸਾਫ਼ ਕਰਨ ਤੇ ਬਹੁਤ ਵੱਡਾ ਰੋਲ ਹੈ ਮਲੱਠੀ ਦਾ। ਔਰ ਔਰਤਾਂ ਨਾਲ ਜੋ ਸੰਬੰਧਿਤ ਰੋਗ ਹੁੰਦੇ ਨੇ, ਜਿਵੇਂ ਲਕੋਰੀਆ ਵਗੈਰਾ, ਉਹਦੇ ਵਿੱਚ ਵੀ ਮਲੱਠੀ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਅਤੇ ਅੱਜ ਜਿਹੜਾ ਆਪਾਂ ਗੱਲਬਾਤ ਕਰਨੀ ਹੈ ਜੀ, ਉਹ ਅਰਕ ਤੇ ਗੱਲਬਾਤ ਕਰਨੀ ਆ ਵੀ ਜਿਹੜਾ ਮਲੱਠੀ ਦਾ ਅਰਕ ਹੈ, ਇਹ ਕੀ ਕੰਮ ਕਰਦਾ ਹੈ। ਆਯੁਰਵੈਦ ਦੇ ਵਿੱਚ ਬਹੁਤ ਸਾਰੇ ਅਰਕ ਆਉਂਦੇ ਨੇ ਤੇ ਬਹੁਤ ਸਾਰੇ ਕਾੜ੍ਹੇ ਆਉਂਦੇ ਨੇ, ਤੇ ਅਰਕਾਂ ਦੇ ਸੰਬੰਧ ਵਿੱਚ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਲੱਗੀ, ਉਹ ਸਮਝਣ ਦੀ ਕੋਸ਼ਿਸ਼ ਕਰਿਓ, ਤੇ ਜਿਹੜੇ ਭਰਾਵਾਂ ਨੂੰ ਜਾਣਕਾਰੀ ਨਾ ਚੰਗੀ ਲੱਗੇ, ਉਹਦਾ ਤਾਂ ਫਿਰ ਕੋਈ ਹੱਲ ਹੀਲਾ ਹੈ ਹੀ ਨਹੀਂ ਜੀ, ਉਹ ਕੁਝ ਹੋਰ ਦੇਖਣ। ਹੋਰ ਬਥੇਰੇ YouTube ਤੇ ਨੱਚਦੇ ਫਿਰਦੇ ਨੇ ਚੈਨਲ। ਔਰ ਜਿਹੜਾ ਮਲੱਠੀ ਦਾ ਅਰਕ ਹੈ ਜੀ, ਇਹ ਪਿੱਤ ਔਰ ਬਾਤ ਇਹਨਾਂ ਨੂੰ ਸਹੀ ਕਰਦਾ ਜੀ। ਇਹ ਪਿੱਤ ਗਰਮੀ ਵਧੀ ਹੋਵੇ, ਬਾਤ ਵਿਗੜੀ ਹੋਵੇ ਔਰ ਖੂਨ ਦੇ ਵਿੱਚ ਕੋਈ ਗੜਬੜ ਹੋਵੇ, ਉਹਨੂੰ ਸਹੀ ਕਰਦਾ ਹੈ। ਔਰ ਇਹਦਾ ਜਿਹੜਾ ਅਰਕ ਹੈ, ਇਹ ਵਾਲਾਂ ਨੂੰ ਵੀ ਵਧਾਉਣ ਦੇ ਵਿੱਚ ਮਦਦ ਕਰਦਾ, ਜੇ ਇਹਨੂੰ ਲਗਾਤਾਰ ਇਸਤੇਮਾਲ ਕੀਤਾ ਜਾਵੇ, ਚਮਚਾ ਸਵੇਰੇ, ਚਮਚਾ ਸ਼ਾਮ ਨੂੰ, ਇਸ ਤਰੀਕੇ ਨਾਲ ਇਹ ਇਹ ਵਾਲ ਇਹਦੇ ਨਾਲ ਵੱਧ ਜਾਂਦੇ ਨੇ। ਤੇ ਜਿਹੜਾ ਮਲੱਠੀ ਦਾ ਅਰਕ ਹੈ, ਬੜਾ ਬਲਵਾਨ ਹੈ ਜੀ। ਇਹ ਬਹੁਤ ਤਾਕਤਵਰ ਹੈ, ਬਹੁਤ ਬਲਵਾਨ ਹੈ, ਤੇ ਬੁਖਾਰ ਔਰ ਉਲਟੀ ਇਹਦੇ ਮੂਹਰੇ ਫੇਲ ਹੋ ਜਾਂਦੇ ਨੇ ਜੀ। ਜਿਹੜਾ ਬੰਦਾ ਮਲੱਠੀ ਦਾ ਅਰਕ ਇਸਤੇਮਾਲ ਕਰਦਾ, ਬੁਖਾਰ ਤੇ ਉਲਟੀਆਂ ਫੇਲ ਹੋ ਜਾਂਦੀਆਂ ਨੇ। ਹਿਰਦੇ ਰੋਗ ਨੇ ਜਿਹੜੇ, ਦਿਲ ਦੇ ਰੋਗ ਨੇ, ਉਹ ਵੀ ਇਹ ਮਲੱਠੀ ਦੇ ਅੱਗੇ ਭੱਜ ਜਾਂਦੇ ਨੇ ਜੀ, ਰੁਕਦੇ ਨਹੀਂ, ਦੌੜ ਜਾਂਦੇ ਨੇ। ਤੇ ਕੁਸ਼ਟ ਰੋਗ ਔਰ ਅਤਿਸਾਰ ਨੂੰ ਵੀ ਇਹ ਭੰਨ ਭੰਨ ਰੱਖ ਦਿੰਦਾ ਜਿਹੜਾ ਅਰਕ ਹੈ ਮਲੱਠੀ ਦਾ।
ਤੇ ਇਹ ਜਿਹੜੇ ਅਰਕ ਬਣਦੇ ਨੇ ਜੀ, ਇਹ ਬਣਦੇ ਨੇ ਅਰਕ, ਮੰਨ ਲਓ ਕੋਈ ਸਟੀਲ ਦਾ ਭਾਂਡਾ ਹੋਵੇ ਜਾਂ ਲੋਹੇ ਦਾ ਹੋਵੇ, ਇਹਦੇ ਵਿੱਚ ਮਲੱਠੀ ਭਿਓ ਦਿੱਤੀ ਜਾਵੇ ਤੇ ਇਹ ਮਲੱਠੀ ਮੰਨ ਲਓ ਆਪਦੇ ਹਿਸਾਬ ਨਾਲ ਜਾਂ ਅਰਕ ਕੱਢਣਾ ਹੈ ਤਾਂ ਮੰਨ ਲਓ ਵੀ ਪੰਜ ਕਿਲੋ ਮਲੱਠੀ ਲੈ ਲਈ, ਉਹਦੇ ਵਿੱਚ ਤਿੰਨ ਗੁਣਾ ਪਾਣੀ ਪਾ ਦਿਓ ਤੇ ਉਹਨੂੰ ਪਿਆ ਰਹਿਣ ਦਿਓ ਜੀ ਚੌਵੀ ਘੰਟੇ। ਚੌਵੀ ਘੰਟੇ ਦੇ ਬਾਅਦ ਜਿਹੜੀ ਆਮ ਪੱਧਤੀ ਮਸ਼ਹੂਰ ਹੈ ਪਿੰਡਾਂ ਦੇ ਵਿੱਚ ਸ਼ਰਾਬ ਕੱਢਣ ਵਾਲੀ, ਤੇ ਇਹਦੇ ਵਿੱਚ ਇੱਕ ਕੌਲੀ ਲਓ, ਕੌਲੀ 'ਚ ਟੂਟੀ ਲਾ ਕੇ ਪਾਈਪ ਬਾਹਰ ਕੱਢ ਕੇ ਤੇ ਉੱਪਰ ਤਸਲਾ ਰੱਖੋ ਜੀ। ਤਸਲੇ 'ਚ ਉੱਪਰ ਪਾਣੀ ਪਾਉਣਾ, ਇਹਦੇ ਲੱਭ ਬੰਦ ਕਰ ਦਿਓ ਘੜੇ ਨਾਲ। ਇਹ ਤਸਲੇ ਦੇ ਜਿਹੜੇ ਲੱਭ ਹੋਣਗੇ, ਉਹ ਉੱਥੇ ਮਿੱਟੀ ਲਾ ਦੇਣੀ ਹੈ ਜੀ ਚੰਗੀ ਤਰ੍ਹਾਂ ਤੇ ਇਹਨੂੰ ਅੱਗ ਤੇ ਰੱਖੋ। ਜਿਹੜਾ ਭਾਫ ਇਕੱਠਾ ਹੋ ਕੇ ਉੱਪਰੋਂ ਪਾਣੀ ਨਾਲ ਲੱਗ ਕੇ ਨੀਚੇ ਗਿਰੇਗਾ, ਉਹ ਬਾਹਰ ਬੋਤਲ ਦੇ ਵਿੱਚ ਇਕੱਠਾ ਕਰੋ ਇਹਨੂੰ। ਪੰਜ ਕਿਲੋ ਮਲੱਠੀ ਦੇ ਵਿੱਚੋਂ ਕੋਈ ਜਿਹੜੀ ਵਧੀਆ ਅਰਕ ਹੁੰਦਾ ਜੀ, ਉਹ ਦੋ ਬੋਤਲਾਂ ਬੜੀ ਆਸਾਨੀ ਦੇ ਨਾਲ ਮਿਲਦੀਆਂ ਨੇ। ਆਉਣ ਨੂੰ ਤਾਂ ਕਾਫੀ ਸਮਾਂ ਅਰਕ ਆਈ ਜਾਂਦਾ, ਪਰ ਪਹਿਲੀਆਂ ਜਿਹੜੀਆਂ ਦੋ ਬੋਤਲਾਂ ਹੁੰਦੀਆਂ ਨੇ ਜੀ, ਉਹ ਬਿਹਤਰ ਅਰਕ ਹੁੰਦਾ। ਇਸ ਤਰੀਕੇ ਨਾਲ ਕਿਸੇ ਵੀ ਬੂਟੀ ਦਾ ਜਿਹੜਾ ਅਰਕ ਤੁਸੀਂ ਕਸੀਦ ਕਰ ਸਕਦੇ ਹੋ। ਦੂਜਾ ਤਰੀਕਾ ਇਹ ਹੈ ਜੀ ਅਰਕ ਕੱਢਣ ਦਾ ਕਿ ਕੂਕਰ ਲਵੋ, ਕੂਕਰ ਸਟੀਲ ਦਾ ਹੋਵੇ ਕੂਕਰ, ਐਲੂਮੀਨੀਅਮ ਦੇ ਨਾਲ ਤਾਂ ਇਹਦੀ ਗੁਣਵੱਤਾ ਜਿਹੜੀ ਉਹ ਵਿਗੜ ਜਾਂਦੀ ਹੈ ਜੀ। ਤੇ ਮਲੱਠੀ ਭਿਓ ਦਿਓ, ਕਿਲੋ ਦੋ ਕਿਲੋ ਪਾ ਕੇ ਕੂਕਰ ਦੇ ਵਿੱਚ, ਬੜਾ ਕੂਕਰ ਲੈ ਲਓ ਪੰਜ ਕਿਲੋ ਵਾਲਾ, ਤੇ ਉਹਦੀ ਟੂਟੀ ਖੋਲ੍ਹ ਲਿਓ ਉੱਪਰੋਂ, ਜਿੱਥੋਂ ਸੀਟੀ ਵੱਜਦੀ ਹੈ ਜੀ, ਉਹ ਸੀਟੀ ਕੱਢ ਲਿਓ ਤੇ ਉਹ ਜਿਹੜੀ ਟੂਟੀ ਹੋਊਗੀ ਉਹਦੇ ਵਿੱਚ ਪਾਈਪ ਲਾ ਦਿਓ ਪਲਾਸਟਿਕ ਦਾ। ਪਾਈਪ ਲੰਬਾ ਪਾਉਣਾ ਜੀ। ਉਹ ਪਾਈਪ ਨੂੰ ਅੱਗੇ ਪਾਣੀ 'ਚ ਸੁੱਟ ਲਓ, ਪਾਣੀ 'ਚੋਂ ਪਾਈਪ ਜਿਹੜਾ ਬਾਹਰ ਨਿਕਲਣਾ ਚਾਹੀਦਾ ਜੀ, ਤੇ ਉਹ ਪਾਣੀ ਦੇ ਵਿੱਚ ਭਾਫ ਬਣ ਕੇ ਠੰਡਾ ਹੋ ਕੇ ਜਿਹੜਾ ਅਰਕ ਜਾਊਗਾ, ਉਹ ਬੋਤਲ ਦੇ ਵਿੱਚ ਪੈਂਦਾ ਜਾਊਗਾ ਜੀ। ਤੇ ਇਸ ਤਰੀਕੇ ਨਾਲ ਇਹ ਜਿਹੜਾ ਅਰਕ ਹੈ ਕੂਕਰ ਦੇ ਦੁਆਰਾ ਵੀ ਹਾਸਲ ਕੀਤਾ ਆ ਜਾ ਸਕਦਾ ਹੈ। ਤੇ ਇਹ ਅਰਕ ਜਿਹੜਾ ਇਹ ਮਲੱਠੀ ਦਾ ਮਲੱਠੀ ਦਾ ਕੱਢੋ, ਚਾਹੇ ਆਪਾ ਮਾਰਗ ਦਾ ਕੱਢੋ, ਦੂਧੀ ਬੂਟੀ ਦਾ ਕੱਢੋ, ਲਾਜਵੰਤੀ ਦਾ ਕੱਢੋ, ਸ਼ੰਖ ਪੁਸ਼ਪੀ ਦਾ ਕੱਢੋ, ਜਿਹੜੀ ਮਰਜ਼ੀ ਬੂਟੀ ਦਾ ਜਿਹੜਾ ਉਹ ਹੈ ਅਰਕ ਤੁਸੀਂ ਕੱਢ ਸਕਦੇ ਹੋ ਜੀ। ਤੇ ਅਰਕਾਂ ਦੇ ਸੰਬੰਧ ਵਿੱਚ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਤੇ ਕਿਹੜੇ ਕਿਹੜੇ ਅਰਕ ਕੀ ਕੀ ਕੰਮ ਕਰਦੇ ਨੇ ਜੀ। ਅੱਜ ਜਿਹੜੀ ਜਾਣਕਾਰੀ ਤੀ, ਇਹ ਮਲੱਠੀ ਦੇ ਅਰਕ ਦੇ ਸੰਬੰਧ ਵਿੱਚ ਜਾਣਕਾਰੀ ਤੀ। ਮਲੱਠੀ ਪਿੱਤ ਬਾਤ ਗਰਮੀ ਵਧੀ ਹੋਵੇ ਪੇਟ ਦੀ, ਬਾਏ ਵਿਗੜੀ ਹੋਵੇ ਤੇ ਖੂਨ ਦੇ ਵਿੱਚ ਗਰਮੀ ਵਧੀ ਹੋਵੇ, ਇਹ ਤਿੰਨ ਦੋਸ਼ਾਂ ਨੂੰ ਜਿਹੜਾ ਮੁਲੱਠੀ ਦਾ ਅਰਕ ਹੈ ਇਹ ਲੈਵਲ ਕਰਦਾ, ਸ਼ਾਂਤ ਕਰਦਾ ਹੈ। ਤੇ ਜਿਹੜਾ ਮੁਲੱਠੀ ਆ, ਇਹ ਪਾਊਡਰ ਦੇ ਰੂਪ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ, ਅਰਕ ਦੇ ਵਿੱਚ ਵੀ, ਤੇ ਕਈ ਇਹਦੇ ਜਿਹੜਾ ਕਾੜਾ ਬਣਾ ਕੇ, ਕਾੜੇ ਨੂੰ ਫਿਰ ਮੁਕੱਤਰ ਕਰਕੇ, ਫਿਰ ਇਹਨੂੰ ਖੁਸ਼ਕ ਕਰਕੇ ਜਿਹੜਾ ਲੁਆਬ ਮਿਲਦਾ ਗੁੜ ਦੀ ਤਰ੍ਹਾਂ ਖੀਰ ਦੇ ਵਿੱਚ, ਉਹਦੀਆਂ ਗੋਲੀਆਂ ਬਣਾ ਕੇ ਵੀ ਇਸਤੇਮਾਲ ਕਰਦੇ ਨੇ। ਤੇ ਜਿਹੜਾ ਅਰਕ ਹੈ ਜੀ, ਇਹ ਆਪਣਾ ਵੱਖਰਾ ਮੁਕਾਮ ਰੱਖਦਾ, ਪਾਊਡਰ ਆਪਣਾ ਵੱਖਰਾ ਮੁਕਾਮ ਰੱਖਦਾ। ਤੇ ਅਰਕ ਜ਼ਿਆਦਾਤਰ ਜਿਹੜੇ ਹੁੰਦੇ ਨੇ ਜੀ, ਇਹ ਮੰਨ ਲਓ ਹੋਮਿਓਪੈਥੀ ਦੀ ਤਰਫ ਇਸ਼ਾਰਾ ਕਰਦੇ ਨੇ ਜ਼ਿਆਦਾ, ਤੇ ਇਹਦੇ ਨਾਲ ਕਿ ਅੱਗੇ ਹੋਮਿਓਪੈਥੀ ਦੀ ਮੈਡੀਸਨ ਤਿਆਰ ਹੁੰਦੀ ਹੈ, ਜਿਵੇਂ ਅਰਕ ਕਸੀਦ ਕਰਕੇ ਅੱਗੇ ਵਿੱਚ ਹੋਰ ਦਵਾਈਆਂ ਮਿਕਸ ਕਰਕੇ ਹੋਮਿਓਪੈਥੀ ਦੀਆਂ ਦਵਾਈਆਂ ਤਿਆਰ ਹੁੰਦੀਆਂ ਨੇ ਜੀ। ਅਰਕ ਨੂੰ ਸਿੱਧੇ ਰੂਪ ਦੇ ਵਿੱਚ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ ਜੀ, ਕੋਈ ਉਹ ਨਹੀਂ ਹੈ ਇਹਦੇ ਵਿੱਚ। ਠੀਕ ਹੈ ਜੀ, ਇਹ ਮੁਲੱਠੀ ਦੇ ਅਰਕ ਦੇ ਸੰਬੰਧ ਵਿੱਚ ਜਾਣਕਾਰੀ ਸੀ। ਠੀਕ ਹੋ ਗਿਆ ਜੀ, ਸਤਿ ਸ਼੍ਰੀ ਅਕਾਲ।